ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਦੋਰਾਹਾ ਵਿੱਚ ਕਿਸਾਨਾਂ ਨੇ ਅੱਠ ਘੰਟੇ ਬਿਜਲੀ ਨਾ ਮਿਲਣ ਕਰਕੇ ਬਿਜਲੀ ਗਰਿੱਡ ਨੂੰ ਤਾਲਾ ਲਗਾ ਦਿੱਤਾ। Punjab ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਕਿਸਾਨਾਂ ਨੇ ਮਾਨ ਸਰਕਾਰ ਪ੍ਰਤੀ ਨਾਰਾਜ਼ਗੀ ਜ਼ਾਹਰ ਕੀਤੀ, ਜਿਨ੍ਹਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ Punjab ਭਗਵੰਤ ਮਾਨ ਇੱਕ ਪਾਸੇ ਖੇਤੀ ਦੇ ਲਈ ਅੱਠ ਘੰਟੇ ਬਿਜਲੀ ਦੇਣ ਦੇ ਦਾਅਵੇ ਕਰ ਰਹੇ ਨੇ, ਲੇਕਿਨ ਉਹਨਾਂ ਦੇ ਇਲਾਕੇ ਵਿੱਚ ਕਿਸਾਨਾਂ ਨੂੰ ਮੁਸ਼ਕਲ ਦੇ ਨਾਲ ਦੋ ਤੋਂ ਤਿੰਨ ਘੰਟੇ ਹੀ ਬਿਜਲੀ ਮਿਲ ਰਹੀ ਹੈ, ਜਿਸ ਕਾਰਨ ਫਸਲਾਂ ਬਰਬਾਦ ਹੋਣ ਦੇ ਕੰਢੇ ਨੇ। ਕੋਈ ਅਧਿਕਾਰੀ ਉਹਨਾਂ ਦੀ ਸਾਰ ਨਹੀਂ ਲੈ ਰਿਹਾ ਤੇ ਮਜਬੂਰੀ ਵਾਸ ਉਹਨਾਂ ਨੂੰ ਗਰਿੱਡ ਨੂੰ ਤਾਲਾ ਜੜਨਾ ਪਿਆ। ਉੱਥੇ ਹੀ ਮੌਕੇ ਤੇ ਪੁੱਜੇ ਐਸਡੀਓ ਨੇ ਇਸ ਸਮੱਸਿਆ ਦਾ ਜਲਦ ਹੱਲ ਕਰਨ ਦਾ ਭਰੋਸਾ ਦਿੱਤਾ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਗਰਿੱਡ ਦਾ ਤਾਲਾ ਖੁਲਵਾਇਆ।
ਇਹ ਐਕਸ਼ਨ ਸਾਹਿਬ ਨੂੰ ਜੀ ਚਾਰ ਪੰਜ ਦਿਨ ਹੋ ਗਏ, ਪਹਿਲਾਂ ਵੀ ਮਿਲ ਕੇ ਗਏ ਨੇ ਜੀ। ਆਪਣੇ ਨੁਮਾਇੰਦੇ ਵੀ ਸੀਗੇ, ਕਿਸਾਨ ਯੂਨੀਅਨ ਦੇ ਨੁਮਾਇੰਦੇ ਵੀ ਸੀਗੇ, ਪਿੰਡ ਦੇ ਵਿੱਚੋਂ ਵੀ ਮ- ਅ, ਪਤਵੰਤੇ ਆਏ ਸੀਗੇ ਤੇ ਸਾਨੂੰ ਇਹਨਾਂ ਨੇ ਤਕਰੀਬਨ ਕਿਹਾ ਸੀਗਾ ਵੀ ਤੁਹਾਡੀ ਲਾਈਟ ਸਹੀ ਹੋ ਜੂ ਜੀ। ਤੇ ਭਗਵੰਤ ਮਾਨ ਸਾਹਿਬ ਸਰਕਾਰ ਤਾਂ ਕਹਿ ਰਹੀ ਆ ਅਸੀਂ ਲਾਈਟ ਵਾਧੂ ਦੇ ਰਹੇ ਹਾਂ ਜਾਂ ਅੱਠ ਘੰਟੇ ਲਾਈਟ ਪੂਰੀ ਆ ਰਹੀ ਆ, ਪਰ ਸਾਡਾ ਖਹਿਰਾ ਫੀਡਰ ਤੇ ਰਾਮਪੁਰ ਫੀਡਰ ਇਹਨਾਂ ਵਿੱਚ ਕੱਟ ਲਾ ਲੂ ਕੇ ਜੀ ਸਾਰੀ ਪੰਜ ਘੰਟੇ ਸਾਢੇ ਚਾਰ ਘੰਟੇ ਲਾਈਟ ਆ ਰਹੀ ਆ। ਜੇ ਫਾਲਟ ਪੈ ਗਿਆ ਤਾਂ ਉਹਦੀ ਕੋਈ ਬਾਅਦ ਦੇ ਵਿੱਚ ਕੋਈ ਸਾਨੂੰ ਰਿਕਵਰੀ ਨਹੀਂ ਦਿੰਦੇ ਵੀ ਹਾਂ ਵੀ ਬਾਅਦ ਵਿੱਚ ਲਾਈਟ ਦੇ ਦਿੰਦੇ।
ਗੱਲ ਕਰਦੇ ਜੀ, ਜਿਸ ਤਰ੍ਹਾਂ ਅੱਜ ਤੁਸੀਂ ਧਰਨਾ ਦਿੱਤਾ, ਗੇਟ ਬੰਦ ਕਰਤਾ, ਤਾਰ ਨਾਲ ਬੰਦ ਕੀਤਾ ਹੋਇਆ ਤੁਹਾਡਾ ਗੇਟ, ਕੀ ਇਸ ਤੋਂ ਪਹਿਲਾਂ ਅਧਿਕਾਰੀਆਂ ਨਾਲ ਮਿਲੇ, ਗੱਲਬਾਤ ਕੀਤੀ?
ਹਾਂਜੀ, ਹਾਂਜੀ। ਪਹਿਲਾਂ ਮਿਲੇ ਹਾਂ ਜੀ, ਪਹਿਲਾਂ ਮਿਲ ਕੇ ਗਏ ਹਾਂ ਚਾਰ ਦਿਨ ਪਹਿਲਾਂ ਜੀ। ਅਸੀਂ ਆਪਦਾ ਮੰਗ ਪੱਤਰ ਵੀ ਦੇ ਕੇ ਗਏ ਹਾਂ, ਕਿਸਾਨ ਯੂਨੀਅਨ ਦੇ ਨੁਮਾਇੰਦੇ ਵੀ ਆਏ ਸੀਗੇ ਜੀ, ਸਾਰੇ ਆ ਕੇ ਗੱਲਬਾਤ ਕਰਕੇ ਗਏ ਆ ਜੀ। ਸਾਨੂੰ ਪੂਰਾ ਇਹਨਾਂ ਨੇ ਅਮ, ਭਰੋਸਾ ਦਿੱਤਾ ਸੀਗਾ ਵੀ ਤੁਹਾਡੀ ਇੱਕ ਦੋ ਦਿਨਾਂ ਦੇ ਵਿੱਚ ਲਾਈਟ ਸਹੀ ਕਰ ਦਾਂਗੇ, ਪਰ ਅੱਜ ਤਕਰੀਬਨ ਪੰਜ ਦਿਨ ਹੋ ਗਏ, ਛੇ ਦਿਨ, ਲਾਈਟ ਦਾ ਬੜਾ ਮੰਦਾ ਹਾਲ ਆ ਜੀ।
ਨਹੀਂ, ਤੁਹਾਡੇ ਨਾਲ ਅੱਜ ਇਸ ਮਤਲਬ ਕਿਸਾਨ ਜਥੇਬੰਦੀਆਂ ਤੋਂ ਇਲਾਵਾ ਕਿਹੜੇ ਕਿਹੜੇ ਪਿੰਡ ਦੇ ਲੋਕ ਸ਼ਾਮਲ ਹੋਏ ਨੇ ਜੀ ਧਰਨੇ 'ਚ?
ਸਾਡੇ ਨਾਲ ਜੀ ਕਟਾਣਾ ਸਾਹਿਬ ਦੇ ਨੇ ਜੀ, ਜਿਹੜੇ ਅ, ਖਹਿਰਾ ਫੀਡਰ ਦੇ ਉੱਤੇ ਕਟਾਣਾ ਬੇਗੋਵਾਲ ਪੈਂਦਾ ਜੀ, ਮਦੂਦਾਂ ਪੈਂਦਾ, ਇਹ ਸਾਰੇ ਪੈ- ਸਾਡੇ ਨਾਲ ਅ, ਜ਼ਿਮੀਂਦਾਰ ਭਰਾ ਸਾਡੇ ਨਾਲ ਆਏ ਨੇ ਜੀ। ਸਾਰਿਆਂ ਨੂੰ ਪਰੇਸ਼ਾਨੀ ਹੈ ਜੀ ਇਸ ਚੀਜ਼ ਦੀ ਬਹੁਤ ਜ਼ਿਆਦਾ ਲਾਈਟ ਦੀ।
ਕਿੰਨੀ ਦੇਰ ਧਰਨਾ ਤੁਹਾਡਾ ਜਾਰੀ ਰਹੇਗਾ ਜੀ?
ਦੇਖੋ ਜੀ, ਜਿੰਨਾ ਚਿਰ ਸਾਡੇ ਨਾਲ ਆ ਕੇ ਕੋਈ ਜਿਹੜਾ ਇਹਨਾਂ ਦਾ ਉੱਚ ਨੁਮਾਇੰਦਾ ਵਾ ਉਹ ਨਹੀਂ ਗੱਲ ਕਰਦੇ ਜਾਂ ਸਾਨੂੰ ਪੂਰਾ ਐਨ ਪੂਰਾ ਪੱਕਾ ਅ, ਭਰੋਸਾ ਨਹੀਂ ਦਿੱਤਾ ਜਾਂਦਾ, ਅਸੀਂ ਜੀ ਬਿਲਕੁਲ ਇੱਥੇ ਬੈਠੇ ਹਾਂ। ਗੇਟ ਬੰਦ ਕਰ ਦਿੱਤਾ ਇਹਨਾਂ ਦਾ ਦਫ਼ਤਰ ਦਾ। ਜੇ ਸਾਨੂੰ ਲੋੜ ਪਈ ਤਾਂ ਅਸੀਂ ਜਿਹੜਾ ਦੱਖਣੀ ਬਾਈਪਾਸ ਆ ਇਹਨੂੰ ਜਾਮ ਕਰ ਲਾਂਗੇ।
ਸਭ ਤੋਂ ਪਹਿਲਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਦੋਰਾਹੇ ਤੋਂ। ਅੱਜ ਜੋ ਤੁਸੀਂ ਦੇਖ ਰਹੇ ਹੋ, ਸਾਡੇ ਕਿਸਾਨ ਵੀਰ ਖੇਤਾਂ ਦੇ ਵਿੱਚ ਕੰਮ ਕਰਨ ਦੀ ਬਜਾਏ ਸਾਨੂੰ ਆ ਦਫ਼ਤਰਾਂ ਦੇ ਚੱਕਰ ਕੱਟਣੇ ਪੈ ਰਹੇ ਨੇ। ਕਾਰਨ ਕੀ ਹੈ? ਸਾਡੀ ਪੁੱਤਾਂ ਵਾਂਗੂ ਫ- ਪਾਲੀ ਹੋਈ ਫਸਲ ਖੇਤਾਂ ਦੇ ਵਿੱਚ ਸੁੱਕਦੀ ਜਾ ਰਹੀ ਹੈ। ਪਿਛਲੇ ਤਕਰੀਬਨ ਜਦੋਂ ਦਾ ਝੋਨਾ ਲੱਗਣਾ ਸ਼ੁਰੂ ਹੋਇਆ, ਪੰਦਰਾਂ ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੋਇਆ, ਸਾਡਾ ਜਿਹੜਾ ਰਾਮਪੁਰ ਫੀਡਰ ਆ ਜਾਂ ਖਹਿਰਾ ਫੀਡਰ ਆ, ਇਹਦੇ ਉੱਪਰ ਇੰਨੀ ਵੱਡੀ ਪਰੇਸ਼ਾਨੀ ਹੈ ਵੀ ਤਿੰਨ ਚਾਰ ਘੰਟੇ ਜਾਂ ਪੰਜ ਘੰਟੇ ਤੋਂ ਵੱਧ ਕੋਈ ਲਾਈਟ ਹੀ ਨਹੀਂ ਆਈ। ਉਸ ਦੇ ਸਬੰਧ ਦੇ ਵਿੱਚ ਸਾਰੇ ਕਿਸਾਨ ਭਰਾਵਾਂ ਨੇ ਸਾਡਾ ਸੰਪਰਕ ਕੀਤਾ ਵੀ ਸਾਡਾ ਸਾਥ ਦਿਓ, ਅਸੀਂ ਆਪਣੇ ਭਰਾਵਾਂ ਦੇ ਨਾਲ ਤੁਰ ਕੇ ਇੱਥੇ ਆਏ ਆ। ਵੀ ਅ- ਅੱਜ ਇਹ ਦੋ ਤਿੰਨ ਦਿਨ ਪਹਿਲਾਂ ਵੀ ਇਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਸੀ, ਉਹਦਾ ਕੋਈ ਹੱਲ ਨਹੀਂ ਹੋਇਆ।
ਤਾਂ ਅੱਜ ਅਸੀਂ ਆਉਂਦਿਆਂ ਸਾਰ ਪਹਿਲਾਂ ਇਹਨਾਂ ਦਾ ਦਫ਼ਤਰ ਦਾ ਗੇਟ ਬੰਦ ਕੀਤਾ ਵੀ ਅਸੀਂ ਆਮ ਲੋਕਾਂ ਨੂੰ ਨਹੀਂ ਤੰਗ ਕਰਨਾ। ਪਰ ਜੇ ਹੁਣ ਇਹਨਾਂ ਦਾ ਸਾਡੇ ਉੱਚ ਅਧਿਕਾਰੀ ਕੋਈ ਸਾਡੇ ਨਾਲ ਗੱਲਬਾਤ ਨਹੀਂ ਕਰਦਾ, ਤਾਂ ਅਸੀਂ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਮੇਨ ਜੀਟੀ ਰੋਡ ਬੰਦ ਕਰਨ ਜਾਵਾਂਗੇ।
ਗੁਰਜੀਤ ਜੀ, ਗੱਲ ਕਰਦੇ ਹਾਂ, Punjab ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਕਿਸਾਨੀ ਨੂੰ ਨਿਰਵਿਘਨ ਬਿਜਲੀ ਦਿੱਤੀ ਜਾ ਰਹੀ ਹੈ ਤੇ ਤੁਹਾਡੇ ਸਵਾਲ ਨੇ ਜਿਹੜੇ ਉਹ ਦਾਅਵੇ ਦੀ ਹਵਾ ਕੱਢ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੇ ਅ, ਜੇ ਸਾਨੂੰ ਨਿਰਵਿਘਨ ਬਿਜਲੀ ਮਿਲਦੀ ਤਾਂ ਸਾਨੂੰ ਇੱਥੇ ਆਉਣ ਦੀ ਲੋੜ ਕੀ ਪਈ ਸੀ? ਬਿਲਕੁਲ ਕੋਰਾ ਝੂਠ ਆ Punjab ਸਰਕਾਰ ਦਾ। ਹਰੇਕ ਪੂਰੇ Punjab ਦੇ ਵਿੱਚ ਹਵਾ ਨਿਕਲ ਚੁੱਕੀ ਆ। ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਤੁਹਾਨੂੰ ਇਹੋ ਜਿਹੇ ਰਿਜ਼ਲਟ ਮਿਲਣਗੇ Punjab ਦੇ ਵਿੱਚ। ਇਕੱਲਾ ਇਹੀ ਨਹੀਂ ਆਪਣਾ ਰਾ- ਰਾਮਪੁਰ ਜਾਂ ਰਾਜਗੜ੍ਹ ਫੀਡਰ ਨਹੀਂ ਜਾਂ ਆਪਣਾ ਖਹਿਰਾ ਫੀਡਰ ਨਹੀਂ, ਇਹ ਪੂਰੇ Punjab ਦੇ ਵਿੱਚ ਇਹੀ ਹਾਲ ਆ। ਕੱਟਾਂ ਤੇ ਕੱਟ ਲਗਾਤਾਰ, ਬ- ਬ- ਆਪਣਾ ਜਿਹੜੀ ਬਿਜਲੀ ਸਪਲਾਈ ਆ ਉਹਦੇ ਇੰਨੇ ਮਾੜੇ ਹਾਲ ਨੇ ਵੀ ਬ- ਬੇਹੱਦ ਬੱਤਰ ਹੋਏ ਪਏ ਨੇ ਹਾਲਾਤ ਇਹਨਾਂ ਕੋਲੋਂ, ਜਿਹਨੂੰ ਸੰਭਾਲਿਆ ਨਹੀਂ ਜਾ ਰਿਹਾ, ਇਹੋ ਜਿਹੇ ਹਾਲਾਤ ਨੇ। ਇੱਕ ਵਾਰ ਤਾਂ ਕਹਿੰਦੇ ਸੀ ਕੋਲੇ ਸਾਡੇ ਹੋ ਗਏ, ਪ- ਆਪਣਾ ਜਿਹੜੇ ਬਿਜਲੀ ਪਲਾਂਟ ਨੇ ਉਹ ਸਾਡੇ ਹੋ ਗਏ, ਪਰ ਬਿਜਲੀ ਕਿੱਥੇ ਗਈ? ਇਹਦਾ ਮਤਲਬ ਜਾਂ ਤਾਂ ਕੋਈ ਚੋਰ ਮੋਰੀ ਰਾਹੀਂ ਬਿਜਲੀ ਬਾਹਰ ਵੇਚੀ ਵੇਚੀ ਜਾ ਰਹੀ ਆ ਜਿਹੜੀ ਕਿਸਾਨਾਂ ਤੱਕ, ਜਾਂ ਆਮ ਤੁਸੀਂ ਹੁਣ ਅ, ਘਰਾਂ ਦੇ ਵਿੱਚ ਵੇਚਦੇ ਹੋ, ਘਰਾਂ ਦੇ ਵਿੱਚ ਕਿੰਨੇ ਕਿੰਨੇ ਕੱਟ ਲੱਗ ਰਹੇ ਨੇ। ਇਕੱਲੇ ਕਿਸਾਨਾਂ ਨੂੰ ਨਹੀਂ, ਹਰੇਕ ਪਾਸੇ ਹੀ ਬੁਰਾ ਹਾਲ ਹੋਇਆ ਪਿਆ ਇਹਨਾਂ ਦਾ।
ਗੁਰਜੀਤ ਜੀ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਹੁਣੇ ਤੁਸੀਂ ਦੱਸਿਆ, ਤੁਹਾਡੇ ਦੱਸਣ ਅਨੁਸਾਰ ਕਿ ਐਕਸੀਅਨ ਸਾਹਿਬ ਛੁੱਟੀ ਤੇ ਨੇ ਤੇ ਉੱਚ ਅਧਿਕਾਰੀ ਕੋਈ ਹਾਜ਼ਰ ਨਹੀਂ ਹੈ, ਤੇ ਜਿਹੜਾ ਧਰਨਾ ਕਿੰਨਾ ਸਮਾਂ ਜਾਰੀ ਰਹੇਗਾ?
ਦੇਖੋ, ਐਕਸੀਅਨ ਸਾਹਿਬ ਛੁੱਟੀ ਦੇ ਨੇ, ਛੁੱਟੀ ਤੇ ਤਾਂ ਉਹ ਆ ਵੀ ਸਕਦੇ ਨੇ, ਕੋਈ ਆਪਣਾ ਐਡਾ ਮੈਟਰ ਨਹੀਂ ਆ। ਜੇ ਨਹੀਂ ਤਾਂ ਐ- ਐਕਸੀਅਨ ਸਾਹਿਬ ਤੋਂ ਉੱਪਰ ਵਾਲੇ ਕੋਈ ਚੀਫ ਆ ਕੇ ਸਾਡੇ ਨਾਲ ਮਿਲੇ। ਜੇ ਇਹ ਕਿਆ ਗੱਲ ਕਰਨਗੇ ਵੀ ਐਸਡੀਓ ਨੂੰ ਮਿਲਾ ਦਿੰਦੇ ਆ, ਤਾਂ ਅਸੀਂ ਬਿਲਕੁਲ ਕੋਈ ਸਾਡੀ ਸਹਿਮਤੀ ਨਹੀਂ ਹੋਊਗੀ। ਔਰ ਜਿੰਨਾ ਸਿਰ ਚਿਰ ਸਾਨੂੰ ਸਾਡੀ ਸਪਲਾਈ ਚਾਲੂ ਕਰਕੇ ਅੱਠ ਘੰਟੇ ਅ, ਆਪਣਾ ਦਿਨ ਦੀ ਨਹੀਂ ਚਲਾਈ ਜਾਂਦੀ, ਅਸੀਂ ਇੱਥੇ ਨਿਰਵਿਘਨ ਬੈਠੇ ਰਹਾਂਗੇ ਔਰ ਧਰਨਾ ਇਸੇ ਤਰ੍ਹਾਂ ਜਾਰੀ ਰਹੂਗਾ।
ਬਿਜਲੀ ਦੀ ਸਪਲਾਈ ਨਾ ਪੂਰੀ ਹੋਣ ਕਰਕੇ ਰਾਮਪੁਰ ਦੇ ਪਿੰਡ ਵਾਸੀਆਂ ਵੱਲੋਂ ਜਿਹੜਾ ਇਹ ਕਦਮ ਉਠਾਇਆ ਗਿਆ ਹੈ। ਪਰੰਤੂ ਇਹਦੇ ਸੰਬੰਧੀ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕਰ ਲਈ ਗਈ ਹੈ। ਮਾਨਯੋਗ ਐਸਡੀਐਮ ਸਾਹਿਬ ਮੌਕੇ ਤੇ ਜਿਹੜੇ ਉੱਚ ਅਧਿਕਾਰੀ ਉਹਨਾਂ ਨੂੰ ਭੇਜ ਰਹੇ, ਜਲਦੀ ਇਹਨਾਂ ਦਾ ਰੈਜੂਲੇਸ਼ਨ ਕਰਕੇ ਇਹਨਾਂ ਨੂੰ ਜਿਹੜਾ ਧਰਨੇ ਤੋਂ ਪਾਰ ਕੀਤਾ ਜਾਊ।